ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਅਸੀਂ ਜਾ ਰਹੇ ਹਾਂ ਨਰਸੀ ਨਾਮਦੇਵ, ਜਿੱਥੇ ਗੁਰੂ ਨਾਮਦੇਵ ਜੀ ਦਾ ਜਨਮ ਸਥਾਨ ਵਾ, ਤੇ ਅਸੀਂ ਹੁਣ ਆ ਗਏ ਹਾਂ ਇੱਥੇ ਸਟੇਸ਼ਨ ਤੇ। ਆ ਚੁੱਕੇ ਹਾਂ ਨੰਦੇੜ ਸਟੇਸ਼ਨ ਤੇ। ਗਿਆਰਾਂ ਪੰਜ ਸਾਡੀ ਟ੍ਰੇਨ ਆ ਤੇ ਦਸ ਤਾਂ ਗਿਆਰਾਂ ਪੂਰੇ ਵੱਜ ਚੁੱਕੇ ਆ। ਇੱਥੋਂ ਸੌ ਕਿਲੋਮੀਟਰ ਦੀ ਦੂਰੀ ਆ। Hilongi ਸ਼ਹਿਰ ਜਾਣਾ ਆਪਾਂ ਨੇ ਉੱਥੇ, ਉੱਥੋਂ ਨਰਸੀ ਪਿੰਡ ਜਾਵਾਂਗੇ ਫਿਰ। ਆ ਟ੍ਰੇਨ ਲੱਗੀ ਸਾਡੀ। Hilongi ਤੋਂ Nagnath Temple ਜਾਣ ਲਈ ਅਸੀਂ ਫੜ ਲਿਆ ਟੈਂਪੂ ਆ ਦੇਖੋ, ਹੁਣ ਖੁਦ ਚਲਾ ਕੇ ਚੱਲਦੇ ਹਾਂ। ਚੌਵੀ ਪੱਚੀ ਕਿਲੋਮੀਟਰ ਤੋਂ ਹੈਗਾ। ਕੋਈ ਬਹੁਤ ਮਿਹਨਤ ਨਾਲ ਅਸੀਂ ਪਹੁੰਚ ਚੁੱਕੇ ਹਾਂ ਔਂਡਾ। ਇੱਧਰ ਸਾਹਮਣੇ ਮੰਦਿਰ, ਇੱਧਰ ਸਾਈਡ ਤੇ ਕਹਿੰਦੇ ਮੰਦਿਰ ਲੱਭਦੇ ਆ, ਮੋੜ ਤੇ ਹੋਣਾ ਜੀ। ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਪੰਜ ਹਜ਼ਾਰ ਸਾਲ ਪੁਰਾਣੇ ਮੰਦਿਰ, ਜੋ ਜਿਸ ਦਾ ਨਾਮ ਹੈਗਾ ਵਾ Aunda Nagnath, ਜੋ ਕਿ ਸ਼ਿਵਜੀ ਮਹਾਰਾਜ ਨਾਲ ਸੰਬੰਧਿਤ ਆ ਤੇ ਸਿੱਖ ਧਰਮ ਨਾਲ ਵੀ ਥੋੜ੍ਹਾ ਬਹੁਤਾ ਸੰਬੰਧਿਤ ਸੰਬੰਧ ਰੱਖਦਾ ਹੈ। ਅਜਿਹੇ ਪੂਰੇ ਇੰਡੀਆ ਵਿੱਚ ਬਾਰਾਂ ਟੈਂਪਲ ਹਨ ਸ਼ਿਵਜੀ ਮਹਾਰਾਜ ਦੇ, ਤੇ ਇਹ ਵਾਲਾ ਟੈਂਪਲ ਅੱਠਵੇਂ ਸਥਾਨ ਤੇ ਆਉਂਦਾ ਵਾ ਸਾਰੇ ਟੈਂਪਲਾਂ 'ਚੋਂ। ਇਸ ਮੰਦਿਰ ਦਾ ਇਤਿਹਾਸ ਇਹ ਹੈ ਕਿ ਜਦੋਂ ਭਗਤ Namdev ji ਇਸ ਮੰਦਿਰ ਦੇ ਦਰਸ਼ਨ ਕਰਨ ਆਏ ਤਾਂ ਕੁਝ ਲੋਕਾਂ ਨੇ ਉਹਨਾਂ ਨੂੰ ਨੀਵੀਂ ਜਾਤ ਦਾ ਕਹਿ ਕੇ ਬਾਹਰ ਕੱਢ ਦਿੱਤਾ। ਇਹ ਉਹ ਸਥਾਨ ਆ ਜਿੱਥੇ ਭਗਤ Namdev ji ਆ ਕੇ ਬੈਠੇ ਸੀ ਤੇ ਇਹਨਾਂ ਨੇ ਕੀਰਤਨ ਕੀਤਾ ਸੀ। ਅੰਦਰ ਫੋਟੋਆਂ ਲੱਗੀਆਂ ਹੋਣੀਆਂ ਜੀ ਤੇ ਇੱਥੇ ਕੰਮ ਚੱਲਿਆ, ਅੰਦਰ ਜਾਣ ਨਹੀਂ ਦਿੰਦੇ। ਕਿਹਾ ਜਾਂਦਾ ਕਿ ਇਸ ਮੰਦਿਰ ਦਾ ਮੂੰਹ ਚੜ੍ਹਦੇ ਪਾਸੇ ਹੁੰਦਾ ਸੀ ਤੇ ਭਗਤ Namdev ji ਜਦੋਂ ਕੀਰਤਨ ਕਰਨ ਲੱਗੇ ਮੰਦਿਰ ਦੀ ਬੈਕ ਸਾਈਡ ਜਾ ਕੇ, ਤਾਂ ਉਹਨਾਂ ਦੀ ਭਗਤੀ ਦੇਖ ਕੇ ਇਹ ਮੰਦਿਰ ਆਪਣੇ ਆਪ ਉਹਨਾਂ ਦੇ ਪਾਸੇ ਵੱਲ ਘੁੰਮ ਗਿਆ ਤੇ ਹੁਣ ਇਹ ਮੰਦਿਰ ਦਾ ਮੂੰਹ ਲਹਿੰਦੇ ਪਾਸੇ ਵੱਲ ਆ। ਇਹਦੇ ਨਾਲ ਦੇ ਜਿੰਨੇ ਵੀ ਗਿਆਰਾਂ ਮੰਦਿਰ ਆ, ਉਹਨਾਂ ਦਾ ਮੂੰਹ ਚੜ੍ਹਦੇ ਪਾਸੇ ਵੱਲ ਵਾ ਤੇ ਇੱਕ ਅਜਿਹਾ ਮੰਦਿਰ ਆ ਜਿਹਦਾ ਮੂੰਹ ਬਸ ਲਹਿੰਦੇ ਪਾਸੇ ਵੱਲ ਆ। ਤੇ ਉਹ ਜਿਹੜਾ ਸਾਹਮਣੇ ਤੁਸੀਂ ਵੇਖ ਰਹੇ ਹੋ ਉਹ ਵਾਲਾ, ਉੱਥੇ ਭਗਤ Namdev ji ਆ ਕੇ ਬੈਠੇ ਸੀ। ਪਹਿਲਾ ਮੂੰਹ ਇਹਦਾ ਹੁੰਦਾ ਸੀ ਇੱਧਰਲੀ ਸਾਈਡ ਹੁੰਦਾ ਸੀ, ਇੱਧਰੋਂ ਲੋਕ ਦਰਸ਼ਨ ਕਰਦੇ ਸੀ। ਤੇ ਭਗਤ Namdev ji ਕਿਰਪਾ ਨਾਲ ਉਹ ਜਿਹੜਾ ਤੁਸੀਂ ਬ੍ਰਿਜ ਦੇਖ ਰਹੇ ਹੋ, ਉੱਥੋਂ ਲੋਕ ਮੱਥਾ ਟੇਕਦੇ ਇੱਧਰ ਦੀ ਆ ਕੇ। ਇਹ ਜਿਹੜਾ ਮੰਦਿਰ ਆ ਘੱਟੋ ਘੱਟ ਪੰਜ ਹਜ਼ਾਰ ਸਾਲ ਪੁਰਾਣਾ ਵਾ। ਇਹਦੇ ਉੱਤੇ ਤੁਸੀਂ ਕਲਾਕ੍ਰਿਤੀਆਂ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ। ਮੰਦਿਰ ਦਾ ਹਾਲੇ ਥੋੜ੍ਹਾ ਜਿਹਾ ਕੰਮ ਚੱਲ ਰਿਹਾ ਵਾ। ਤੇ ਇਹਦੀ ਇੱਕ ਖਾਸ ਗੱਲ ਇੱਕ ਹੋਰ ਵਾ, ਇਹ ਇਹਦੀ ਕੋਈ ਨੀਂਹ ਨਹੀਂ ਹੈਗੀ, ਇਹ ਸਿਰਫ ਉੱਪਰ ਹੀ ਰੱਖਿਆ ਵਾ। ਦੇਖ ਸਕਦੇ ਤੁਸੀਂ ਕਲਾਕ੍ਰਿਤੀਆਂ ਦੇਖੋ।
ਇਹ ਪੰਜ ਹਜ਼ਾਰ ਸਾਲ ਤੋਂ ਵੀ ਜ਼ਿਆਦਾ ਪੁਰਾਣੀਆਂ ਵਾ। ਦਾ ਮੂੰਹ ਪਹਿਲਾਂ ਚੜ੍ਹਦੇ ਪਾਸੇ ਵੱਲ ਹੁੰਦਾ ਸੀ, ਪਹਿਲਾਂ ਇੱਧਰ ਹੁੰਦਾ ਸੀ, ਤੇ ਹੁਣ ਜਦੋਂ ਇਹ ਮੰਦਿਰ ਘੁੰਮਿਆ ਤੇ ਫਿਰ ਲਹਿੰਦੇ ਵਾਲੇ ਪਾਸੇ ਹੋ ਗਿਆ, ਉੱਧਰ ਨੂੰ ਸੂਰਜ ਡੁੱਬਦਾ ਤੇ ਹੁਣ ਉੱਧਰ ਹੀ ਇਹਦਾ ਪਤਾ ਮੇਨ ਗੇਟ ਹੋ ਗਿਆ ਵਾ। ਆਹ ਵਾਲਾ ਮੰਦਿਰ ਦਾ ਮੂੰਹ ਪਹਿਲਾਂ ਪਿਛਲੀ ਸਾਈਡ ਹੁੰਦਾ ਸੀ ਤੇ ਇੱਧਰ ਹੁੰਦੇ ਸੀ ਭਗਤ Namdev ji ਬੈਠੇ ਸੀ, ਤੇ ਜਿਨ੍ਹਾਂ ਨੇ ਭਗਤੀ ਦੇ ਕਾਰਨ ਹੀ ਇਹ ਸਾਰਾ ਹੀ ਮੰਦਿਰ ਆਪਣੇ ਵੱਲ ਨੂੰ ਘੁਮਾ ਲਿਆ ਸੀ। ਇਸ ਸਥਾਨ ਤੇ ਇਸ ਸਥਾਨ ਤੇ ਬਹੁਤੇ ਸਿੱਖ ਲੋਕ ਵੀ ਆਉਂਦੇ ਹਨ, ਤੇ ਕਿਉਂਕਿ ਭਗਤ Namdev ji ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਦਰਜ ਹੈ। ਇੱਥੇ ਇੱਕ ਗਾਂ ਦੀ ਮੂਰਤ ਬਣੀ ਹੈ। ਬਹੁਤ ਸਾਰੇ ਬਾਬੇ ਬੈਠੇ ਦੇਖੋ। ਇੱਥੇ ਇੱਕ ਪੁਰਾਣੇ ਰੱਥ ਵੀ ਲੱਗੇ ਹੋਏ ਆ, ਬਹੁਤ ਪੁਰਾਣੇ ਲੱਗਦੇ ਆ। ਇੱਕ ਇਹ ਲੱਗਾ ਵਾ, ਇੱਕ ਇਹ ਰੱਥ ਇਹ ਲੱਗਾ ਵਾ। ਮੰਦਿਰ ਦੇ ਸਾਹਮਣੇ ਇੱਧਰਲੀ ਸਾਈਡ ਲੱਗੇ ਹੋਏ ਆ। ਤੇ ਇੱਥੇ ਜੇ ਤੁਸੀਂ ਸਪੈਸ਼ਲ ਵੀ ਆਈ ਪੀ ਦੇਖਣਾ ਦਰਸ਼ਨ, ਦੋ ਸੌ ਰੁਪਏ ਲੈਂਦੇ ਆ। ਚੜ੍ਹਨਾ ਸੀ ਹੁਣ ਇੱਕੋ ਵਾਰੀ ਇਹਦੀ।
ਹਾਂਜੀ, ਅਸੀਂ ਹੈਗੇ ਆ ਹੰਗੋਲੀ ਸ਼ਹਿਰ 'ਚ ਤੇ ਪੰਜ ਵਜੇ ਸਾਡੀ ਟ੍ਰੇਨ ਸੀ, ਅਸੀਂ ਨੰਦੇੜ ਜਾਣਾ ਸੀ ਤੇ ਪੰਜ ਸਾਨੂੰ ਉੱਥੇ ਵੱਜ ਗਏ ਮੰਦਰ 'ਚ, ਤੇ ਰੱਬ ਦੀ ਮਿਹਰ ਨਾਲ ਟ੍ਰੇਨ ਵੀ ਸਾਡੀ ਦੋ ਘੰਟੇ ਲੇਟ ਹੋ ਗਈ। ਸੋ ਅਸੀਂ ਹੁਣ ਸਟੇਸ਼ਨ ਤੇ ਚੱਲਦੇ ਹਾਂ ਤੇ ਨੰਦੇੜ ਚੱਲਦੇ ਹਾਂ ਫਿਰ। ਤੇ ਇੱਥੇ ਆਪਣੇ ਵਲੌਗ ਦੀ ਅਸੀਂ ਸਮਾਪਤੀ ਕਰਦੇ ਹਾਂ ਤੇ ਮਿਲਦੇ ਹਾਂ ਫਿਰ ਕਿਸੇ ਨਵੇਂ ਵਲੌਗ ਦੇ ਵਿੱਚ। ਬਹੁਤ ਬਹੁਤ ਧੰਨਵਾਦ।